ਇਸ ਵਕਤ ਅਸੀਂ ਖੜੇ ਹਾਂ ਪਿੰਡ ਕਾਹਨੇ ਕੇ। ਸਾਡੇ ਨਾਲ ਅਕਸ਼ਦੀਪ ਦੇ ਮਾਤਾ ਜੀ ਮੌਜੂਦ ਹੈ। ਇਹਨਾਂ ਦੇ ਬੇਟੇ ਨੇ ਪਿਛਲੀ ਵਾਰ ਵੀ ਪੂਰੇ ਵਰਲਡ ਦਾ ਨਾਮ ਰੋਸ਼ਨ ਕੀਤਾ, ਪਿੰਡ ਦਾ ਨਾਮ ਰੋਸ਼ਨ ਕੀਤਾ ਸੀ। ਅੱਜ ਵੀ ਉਹਨਾਂ ਨੇ ਕੱਲ ਓਲੰਪਿਕ ਦੀਆਂ ਖੇਡਾਂ ਦੇ ਵਿੱਚ ਮੁਕਾਬਲੇ ਵਿੱਚ ਭਾਗ ਲੈਣਾ ਹੈ। ਅੱਜ ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਉਹਨਾਂ ਦੀ ਅਰਦਾਸ ਕਰਾਈ ਗਈ ਹੈ। ਸਾਡੇ ਨਾਲ ਉਹਨਾਂ ਦੇ ਮਾਤਾ ਜੀ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਬੇਟੇ ਲਈ ਉਹਨਾਂ ਦਾ ਕੀ ਕਹਿਣਾ ਗਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਅਕਸ਼ ਦੀ ਗੁਰੂ ਘਰ ਜਾ ਕੇ ਅਰਦਾਸ ਕਰਾਈ ਹੈ ਉਹਨਾਂ ਦੀ ਜਿੱਤ ਦੇ ਲਈ ਜੀ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਰਦਾਸ ਕੀਤੀ। ਪਰਮਾਤਮਾ ਸਭ ਦੀਆਂ ਅਰਦਾਸਾਂ ਪੂਰੀਆਂ ਕਰੇ, ਮੇਰਾ ਬੱਚਾ ਓਲੰਪਿਕ ਵਿੱਚੋਂ ਮੈਡਲ ਲੈ ਕੇ ਆਵੇ।
ਪਿਛਲੀ ਵਾਰ ਵੀ ਜਦ ਤੁਹਾਡੇ ਬੇਟੇ ਨੇ ਜਿੱਤ ਪ੍ਰਾਪਤ ਕੀਤੀ ਸੀ, ਪੂਰੇ ਪਿੰਡ ਦੇ ਵਿੱਚ ਲੰਡੀ ਜੀਪ ਤੇ ਬਿਠਾ ਕੇ ਪੂਰੇ ਪਿੰਡ 'ਚ ਗੇੜਾ ਦਿੱਤਾ ਗਿਆ ਸੀ ਨਾ?
ਹਾਂਜੀ।
ਪੂਰੇ ਪਿੰਡ ਦਾ ਨਾਂ ਮਤਲਬ ਆਪਾਂ ਕਹਿੰਦੇ ਆ ਵੀ ਫਖਰ ਦੇ ਨਾਲ ਉੱਚਾ ਹੋਇਆ ਸੀ।
ਹਾਂਜੀ, ਮੈਂ ਇਹੀ ਫਖਰ ਮਹਿਸੂਸ ਕਰਦੀ ਹਾਂ ਕਿ ਸਾਡੇ ਪਿੰਡ ਕਾਹਨੇ ਕੇ ਨੂੰ ਕੋਈ ਨਹੀਂ ਸੀ ਜਾਣਦਾ। ਜਦੋਂ ਮੇਰਾ ਬੇਟਾ 2023 ਵਿੱਚ ਓਲੰਪਿਕ ਕੁਆਲੀਫਾਈ ਕਰਕੇ ਆਇਆ ਗਾ ਰਾਂਚੀ ਵਿਖੇ, ਤਾਂ ਉਸ ਤੋਂ ਬਾਅਦ ਮੇਰੇ ਬੇਟੇ ਅਕਸ਼ਦੀਪ ਨੇ ਪੂਰੇ ਪੰਜਾਬ ਵਿੱਚ ਕਾਹਨੇ ਕੇ ਨਾਂ ਰੋਸ਼ਨ ਕਰਿਆ ਤੇ ਸਾਰੇ ਨਗਰ ਨਿਵਾਸੀਆਂ ਨੇ, ਸਾਡੇ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਖੁਸ਼ੀ ਮਨਾਈ। ਉਸੇ ਖੁਸ਼ੀ ਨੂੰ ਲੈ ਕੇ ਹੁਣ ਓਲੰਪਿਕ ਵਿੱਚ ਜਾ ਰਿਹਾ, ਤਾਂ ਉਸੇ ਤਰ੍ਹਾਂ ਹੀ ਅੱਜ ਗੁਰਦੁਆਰਾ ਸਾਹਿਬ ਅਰਦਾਸ ਕੀਤੀ ਗਿਆ ਤੇ ਸਭ ਖੁਸ਼ੀਆਂ ਮਨਾ ਰਹੇ। ਕੱਲ੍ਹ ਨੂੰ ਅਕਸ਼ਦੀਪ ਗੋਲਡ ਲੈ ਕੇ ਆਵੇ।
ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਭੈਣੇ।
ਅਕਸ਼ਦੀਪ ਸਿੰਘ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ ਅਤੇ ਇਸ ਨੇ ਇਸ ਬੇਟੇ ਦਾ ਬਹੁਤ ਵੱਡਾ ਉੱਚਾ ਮੁਕਾਮ 'ਤੇ ਪਹੁੰਚੇ, ਸਾਰੇ ਪਿੰਡ ਦਾ ਨਾਮ ਉੱਚਾ ਕੀਤਾ। ਧੰਨ।
ਇਹ ਸੀਗੇ ਸਾਡੇ ਨਾਲ ਪਿੰਡ ਵਾਸੀ ਕਿ ਇਹਨਾਂ ਦਾ ਵੀ ਇਹੀ ਕਹਿਣਾ ਗਾ ਕਿ ਜਦ ਪਿੰਡ ਦੇ ਵਿੱਚ ਕੋਈ ਬੱਚਾ ਖੇਡ ਦੇ ਵਿੱਚ ਅੱਗੇ ਵੱਧਦਾ ਤਾਂ ਆਪਣੇ ਮਾਪੇ ਦੇ ਨਾਲ ਨਾਲ ਆਪਣੇ ਪਿੰਡ ਦਾ ਨਾਂ ਵੀ ਰੋਸ਼ਨ ਕਰਦਾ। ਤਾਂ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ, ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਅੱਜ ਅਕਸ਼ਦੀਪ ਨੇ ਤੁਹਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ, ਹੈ ਨਾ?
ਹਾਂਜੀ, ਸਾਨੂੰ ਅਕਸ਼ਦੀਪ ਸਿੰਘ ਤੇ ਬਹੁਤ ਜ਼ਿਆਦਾ ਮਾਣ ਆ। ਸਾਡੇ ਪਿੰਡ ਦਾ ਨਾਮ ਉਸ ਨੇ ਰੋਸ਼ਨ ਕੀਤਾ। ਸਾਡੇ ਪਿੰਡ ਨੂੰ ਕਾਹਨੇ ਕੇ ਨੂੰ ਕੋਈ ਨਹੀਂ ਸੀ ਜਾਣਦਾ ਹੈਗਾ, ਜਿਹੜਾ ਕਿ ਉਸ ਨੇ ਸਾਡੇ ਕਾਹਨੇ ਕੇ ਪਿੰਡ ਦਾ ਨਾਮ ਰੋਸ਼ਨ ਕਰ ਰਿਹਾ ਹੈਗਾ। ਸਾਨੂੰ ਬਹੁਤ ਮਾਣ ਦੀ ਗੱਲ ਹੈ ਕਿ ਕੱਲ੍ਹ ਨੂੰ ਓਲੰਪਿਕ ਦੇ ਵਿੱਚੋਂ ਉਹ ਗੋਲਡ ਮੈਡਲ ਜਿੱਤ ਕੇ ਸਾਡੇ ਪਿੰਡ ਦੇ ਵਿੱਚ ਪਹੁੰਚੂਗਾ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਕੀ, ਪੂਰੀ ਦੁਨੀਆ ਦਾ ਨਾਮ ਰੋਸ਼ਨ ਕਰੂਗਾ। ਤੇ ਅਸੀਂ ਮਾਣ ਕਰਦੇ ਹਾਂ ਕਿ ਉਹ ਗੋਲਡ ਮੈਡਲ ਜਿੱਤ ਕੇ ਆਪਣੀ ਮਾਤਾ ਦੀ ਝੋਲੀ ਵਿੱਚ ਪਾਵੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਸਾਡੇ ਨਾਲ ਪਿੰਡ ਵਾਸੀ। ਇਹਨਾਂ ਦਾ ਵੀ ਇਹੀ ਕਹਿਣਾ, ਜਿਵੇਂ ਕਿ ਪਿਛਲੀ ਵਾਰ ਉਹਨਾਂ ਨੇ ਵੱਡੀ ਜਿੱਤ ਪ੍ਰਾਪਤ ਕਰਕੇ ਪਿੰਡ ਦਾ ਨਾਮ ਰੋਸ਼ਨ ਕੀਤਾ ਸੀ ਔਰ ਹੋਣ ਵਾਲੇ ਕੱਲ੍ਹ ਵਾਲੇ ਮੁਕਾਬਲੇ ਵਿੱਚ ਵੀ ਅਕਸ਼ਦੀਪ ਸਿੰਘ ਉਸੇ ਤਰ੍ਹਾਂ ਜਿੱਤ ਪ੍ਰਾਪਤ ਕਰਕੇ ਆਪਣੀ ਮਾਤਾ ਦੀ ਝੋਲੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਕੇ ਲੈ ਕੇ ਝੋਲੀ ਵਿੱਚ ਪਾਵੇ। ਇਹ ਸੀਗੇ ਸਾਡੇ ਨਾਲ ਪਿੰਡ ਵਾਸੀ। ਸਾਡੇ ਨਾਲ ਹੋਰ ਵੀ ਇੱਥੇ ਬਹੁਤ ਸਾਰੇ, ਜਿਵੇਂ ਆਪਾਂ ਕਹਿ ਦਈਏ ਕਿ ਜਿਨ੍ਹਾਂ ਨੇ ਅਕਸ਼ਦੀਪ ਸਿੰਘ ਨੂੰ ਟ੍ਰੇਨਿੰਗ ਦਿੱਤੀ, ਕੋਚਿੰਗ ਦੇ ਵਿੱਚ ਉਹਨਾਂ ਨੂੰ ਅੱਗੇ ਆਉਣ ਦਾ ਬਲ ਬਖਸ਼ਿਆ, ਅੱਗੇ ਜਾਣ ਦੀ ਟ੍ਰੇਨਿੰਗ ਦਿੱਤੀ, ਸਾਡੇ ਨਾਲ ਉਹ ਵੀ ਮੌਜੂਦ ਹੈ। ਤੁਹਾਡੇ ਨਾਲ ਅਸੀਂ ਉਹਨਾਂ ਨੂੰ ਵੀ ਮਿਲਾਵਾਂਗੇ। ਅਕਸ਼ਦੀਪ ਸਿੰਘ ਦੇ ਫਾਦਰ ਵੀ ਸਾਡੇ ਸਾਹਮਣੇ ਮੌਜੂਦ ਖੜੇ ਨੇ, ਅਸੀਂ ਉਹਨਾਂ ਦਾ ਵੀ ਵਰਜਨ ਦਿਖਾਵਾਂਗੇ ਤੁਹਾਨੂੰ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹਨਾਂ ਸਾਰਿਆਂ ਦਾ। ਸਾਡੇ ਨਾਲ ਅਕਸ਼ਦੀਪ ਦੇ ਫਾਦਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਿਛਲੀ ਵਾਰ ਵੀ ਜਦ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ, ਪੂਰੇ ਪਿੰਡ ਦੇ ਵਿੱਚ ਜੀਪ ਤੇ ਬਿਠਾ ਕੇ ਗੇੜਾ ਦਿੱਤਾ ਗਿਆ ਸੀ, ਉਸ ਵਕਤ ਹੀ ਮਾਪਿਆਂ ਦਾ ਨਾਂ ਜਿਹੜਾ ਛਾਤੀ ਕਹਿੰਦੇ ਆਪਾਂ ਪੂਰੀ ਚੌੜਾ ਹੋਈ ਸੀ ਕਿ ਉਹਨੇ ਬੇਟੇ ਨੇ ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ।
ਅੱਜ ਵੀ ਉਸੇ ਉਮੀਦ ਨਾਲ ਲੈ ਕੇ ਇਹਨਾਂ ਨੇ ਗੁਰੂ ਘਰ ਦੇ ਵਿੱਚ ਅਰਦਾਸ ਕਰਾਈ ਆ ਕਿ ਉਹਨਾਂ ਦਾ ਬੇਟਾ ਹੋਣ ਵਾਲੀ ਕੱਲ੍ਹ ਖੇਡ ਦੇ ਵਿੱਚ ਵੀ ਉਸੇ ਤਰ੍ਹਾਂ ਮੈਡਲ ਜਿੱਤ ਕੇ ਇਹਨਾਂ ਦੀ ਝੋਲੀ ਪਾਵੇ। ਗੱਲਬਾਤ ਕਰਦੇ ਹਾਂ ਅਕਸ਼ਦੀਪ ਦੇ ਫਾਦਰ ਨਾਲ। ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹਿਲਾਂ ਤੁਹਾਡਾ ਅਜੇ ਜੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਇਹ ਸਾਰੀ ਕਾਰਵਾਈ ਦੇ ਰਹੇ ਹੋ। ਦੇਖੋ, ਅੱਜ ਸਾਡੇ ਸਾਰੇ ਪਿੰਡ ਨੇ, ਸਾਰੇ ਸਪੋਰਟਸ ਡਿਪਾਰਟਮੈਂਟ ਨੇ, ਬਰਨਾਲਾ ਨੇ ਤੇ ਸਾਰੇ ਪੰਜਾਬ ਨੇ ਮੰਨ ਲਓ ਇਕੱਠੇ ਹੋ ਕੇ ਗੁਰੂ ਘਰ ਅਰਦਾਸ ਕਰੀ ਆ ਵੀ ਜਿਹੜਾ ਕੱਲ੍ਹ ਨੂੰ ਅਕਸ਼ ਦਾ ਰੇਸ ਚੱਲੇ ਤਾਂ ਪ੍ਰਮਾਤਮਾ ਉਹਨੂੰ ਸਹਾਈ ਹੋਵੇ ਤੇ ਉਹ ਭਾਰਤ ਲਈ ਤੇ ਪੂਰੇ ਪੰਜਾਬ ਲਈ, ਪੂਰੇ ਡਿਸਟ੍ਰਿਕਟ ਲਈ ਵਧੀਆ ਪਰਫਾਰਮੈਂਸ ਲੈ ਕੇ ਕੋਈ ਵਧੀਆ ਕਰੇ ਤੇ ਸਾਨੂੰ ਇਹ ਪੂਰੀ ਉਮੀਦ ਹੈ। ਤੇ ਇਸ ਲਈ ਅਸੀਂ ਗੁਰੂ ਘਰ ਅੱਗੇ ਅੱਜ ਸਾਰਿਆਂ ਨੇ ਜੋਦੜੀ ਕੀਤੀ ਹੈ, ਅਰਦਾਸ ਕੀਤੀ ਹੈ ਵੀ ਵਾਹਿਗੁਰੂ ਕਿਰਪਾ ਕਰਨ ਤੇ ਉਹਨਾਂ ਨੂੰ ਬੁਲੰਦੀਆਂ ਤੇ ਪਹੁੰਚਾਉਣ।
ਕਿਵੇਂ ਅੱਜ ਤੁਸੀਂ ਦੇਖ ਰਹੇ ਹੋ, ਜਿਵੇਂ ਪਿਛਲੀ ਵਾਰ ਤੁਹਾਡਾ ਨਾਮ ਰੋਸ਼ਨ ਕੀਤਾ ਸੀਗਾ ਜੀ, ਅੱਜ ਪੂਰੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਖੁਸ਼ੀ ਦੀ ਲਹਿਰ ਹੈ ਜੀ?
ਹਾਂਜੀ, ਅੱਜ ਬਹੁਤ ਮਾਣ ਮਹਿਸੂਸ ਹੁੰਦਾ ਜੀ ਜਦੋਂ ਸੋਸ਼ਲ ਮੀਡੀਆ ਤੇ, ਚੈਨਲਾਂ ਤੇ ਤੇ ਨਿਊਜ਼ ਪੇਪਰਾਂ ਦੇ ਵਿੱਚ ਉਹਦੀਆਂ ਖਬਰਾਂ ਲੱਗ ਰਹੀਆਂ ਨੇ ਤੇ ਪੂਰੀ ਆਲੇ ਦੁਆਲੇ ਬੱਲੇ ਬੱਲੇ ਹੋਈ ਪਈ ਆ ਵੀ ਕਾਹਨੇ ਕਿਆਂ ਦਾ ਕੋਈ ਖਿਡਾਰੀ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਓਲੰਪੀਅਨ ਤੇ ਪੈਰਿਸ ਦੇ ਵਿੱਚ ਓਲੰਪਿਕ ਖੇਡਣ ਲਈ ਗਿਆ ਗਾ ਤੇ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਪੂਰੇ ਪਿੰਡ ਨੂੰ, ਪੂਰੇ ਜ਼ਿਲ੍ਹੇ ਬਰਨਾਲੇ ਨੂੰ ਤੇ ਪੰਜਾਬ ਨੂੰ।
ਠੀਕ ਸਿੰਘ ਜੀ, ਮੈਂ ਬਰਨਾਲੇ ਤੋਂ ਬਿਲੋਂਗ ਕਰਦਾ ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਕਸ਼ਦੀਪ ਅੱਜ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰ ਰਿਹਾ ਹੈ। ਸਾਰੇ ਇਲਾਕੇ ਨੇ, ਸਾਰੇ ਪਿੰਡ ਨੇ, ਪਤਵੰਤੇ ਸੱਜਣਾ ਨੇ, ਸਾਰਿਆਂ ਨੇ ਅੱਜ ਅਰਦਾਸ ਕੀਤੀ ਹੈ ਕਿ ਅਕਾਸ਼ਦੀਪ ਮੈਡਲ ਲੈ ਕੇ ਆਵੇ। ਅਸੀਂ ਬਰਨਾਲੇ ਦੇ ਵਿੱਚ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਉਹਦਾ ਸਵਾਗਤ ਕਰਾਂਗੇ ਕਿ ਰਹਿੰਦੀ ਦੁਨੀਆ ਤੱਕ ਮਿਸਾਲ ਬਣ ਜੂਗੀ। ਸਾਨੂੰ ਮਾਣ ਹੈ ਉਸ ਬੱਚੇ ਤੇ, ਕਿਉਂਕਿ ਮੈਂ ਤਾਂ ਉਸ ਨੂੰ ਛੋਟੇ ਹੁੰਦੇ ਨੂੰ ਦੇਖਿਆ ਸੀਗਾ, ਜਦੋਂ ਮੇਰੇ ਬੇਟੇ ਨਾਲ ਉਹ ਗਰਾਊਂਡ ਦੇ ਵਿੱਚ ਆਇਆ ਸੀਗਾ। ਉਸ ਤੋਂ ਲੈ ਕੇ ਅੱਜ ਤੱਕ ਬੜੀ ਉਹਨੇ ਤਪੱਸਿਆ ਕੀਤੀ। ਮੈਨੂੰ ਪਤਾ ਹੈ ਵੀ ਜਦੋਂ ਕੋਈ ਬੰਦਾ, ਕੋਈ ਪਲੇਅਰ ਮਿਹਨਤ ਕਰਦਾ ਤਾਂ ਉਹਦੇ ਪਿੱਛੇ ਉਹਦੇ ਮਾਂ-ਬਾਪ ਦਾ, ਠੀਕ ਹੈ, ਬੜਾ ਵੱਡਾ ਯੋਗਦਾਨ ਹੁੰਦਾ ਹੈ। ਤੇ ਇਸ ਕਰਕੇ ਮੈਂ ਇਹਨਾਂ ਦੇ ਮਾਂ-ਬਾਪ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੇ ਇਸ ਤਰ੍ਹਾਂ ਦਾ ਇੱਕ ਹੀਰਾ ਪੰਜਾਬ ਨੂੰ ਦਿੱਤਾ ਹੈ ਪੈਦਾ ਕਰਕੇ, ਜਿਹੜਾ ਪੰਜਾਬ ਦਾ ਨਾਂ, ਹਿੰਦੁਸਤਾਨ ਦਾ ਨਾਂ ਅੱਜ ਪੈਰਿਸ ਦੀ ਧਰਤੀ ਦੇ ਉੱਤੇ ਚਮਕਾ ਰਿਹਾ ਹੈ। ਸਾਨੂੰ ਪੂਰੀ ਉਮੀਦ ਹੈ, ਅਸੀਂ ਅਰਦਾਸ ਕਰਦੇ ਹਾਂ, ਸਾਡੇ ਕੋਲੇ ਹਜੇ ਟਾਈਮ ਹੈ। ਸਾਰੇ ਪੰਜਾਬ ਨੂੰ, ਸਾਰੇ ਮਾਪਿਆਂ ਨੂੰ ਮੈਂ ਇਹੀ ਅਰਦਾਸ ਕਰਦਾ, ਬੇਨਤੀ ਕਰਦਾ ਕਿ ਅੱਜ ਅਰਦਾਸ ਕਰੀਏ, ਹੇ ਪਰਮਾਤਮਾ, ਸਾਡੀ ਅਰਦਾਸ ਸੁਣ, ਸਾਡੇ ਬੱਚੇ ਨੂੰ ਉਹਦੀ ਮਿਹਨਤ ਦਾ ਫਲ ਦੇ, ਉਹਦਾ ਮੈਡਲ ਆਵੇ, ਤਾਂ ਕਿ ਅਸੀਂ ਕੱਲ੍ਹ ਨੂੰ ਫੇਰ ਇਕੱਠੇ ਹੋਈਏ ਉਹਦੇ ਸਵਾਗਤ ਲਈ। ਧੰਨਵਾਦ।
ਇਹ ਸੀਗੇ ਅਕਸ਼ ਦੇ ਪਰਿਵਾਰ ਦੀ ਫੈਮਿਲੀ ਦੇ ਮੈਂਬਰ। ਇਹਨਾਂ ਦਾ ਹਰ ਕਿਸੇ ਦਾ ਇਹੀ ਕਹਿਣਾ ਕਿ ਅੱਜ ਗੁਰੂ ਘਰ ਦੇ ਵਿੱਚ ਅਰਦਾਸ ਕਰਾਈ ਗਈ ਹੈ ਕਿ ਕੱਲ੍ਹ ਹੋਣ ਵਾਲੀਆਂ ਖੇਡਾਂ ਦੇ ਵਿੱਚ ਜੋ ਅਕਸ਼ਦੀਪ ਭਾਗ ਲੈਣ ਜਾ ਰਿਹਾ ਕਿ ਉਸ ਭਾਗ ਖੇਡ ਦੇ ਵਿੱਚ ਉਹ ਉਸੇ ਤਰ੍ਹਾਂ ਪਿਛਲੀ ਵਾਰ ਜਿਵੇਂ ਉਹਨਾਂ ਨੇ ਮੈਡਲ ਜਿੱਤ ਕੇ ਆਪਣੇ ਮਾਤਾ ਦੀ, ਆਪਣੇ ਮਾਪੇ ਦੀ ਝੋਲੀ ਵਿੱਚ ਪਾਇਆ ਸੀ, ਉਸੇ ਤਰ੍ਹਾਂ ਜਿੱਤ ਕੇ ਕੱਲ੍ਹ ਹੋਣ ਵਾਲੀ ਖੇਡ ਦੇ ਵਿੱਚ ਫਿਰ ਉਹ ਜਿੱਤ ਪ੍ਰਾਪਤ ਕਰਕੇ ਆਪਣੇ ਮਾਪਿਆਂ ਦੀ ਝੋਲੀ ਵਿੱਚ ਪਾਵੇ। ਜਿਵੇਂ ਤੁਹਾਨੂੰ ਅੱਜ ਅਸੀਂ ਪਿੰਡ ਕਾਹਨੇ ਕਿਆਂ ਦੀਆਂ ਇਹ ਵੀਡੀਓ ਦਿਖਾਈਆਂ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।